ਪਿਛਲੇ ਦਿਨੀ ਚਰਚਾ ਵਿੱਚ ਆਏ ਨਾਭਾ ਦੇ DSP madam Mandeep Kaur, ਉਹਨਾਂ ਬਾਰੇ ਇੱਕ ਖਾਸ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਉਹ ਖਾਸ ਗੱਲ ਸਵਾਲ ਦੇ ਰੂਪ 'ਚ ਹੀ ਹੋਵੇਗੀ। ਮੈਡਮ ਮਨਦੀਪ ਕੌਰ ਬਾਰੇ ਜੋ ਜਾਣਕਾਰੀ ਸਾਡੇ ਹੱਥ 'ਚ ਲੱਗੀ ਹੈ, ਉਸਨੇ ਕਈ ਸਵਾਲ ਖੜੇ ਕਰ ਦਿੱਤੇ ਆ ਉਹਨਾਂ ਦੀ ਯੋਗਤਾ ਉੱਪਰ। ਜਾਣਕਾਰੀ ਲਈ ਦੱਸ ਦਈਏ ਕਿ ਜੋ ਮੈਡਮ ਮਨਦੀਪ ਕੌਰ ਨੇ, DSP Nabha ਨੇ, ਉਹ ਐਥਲੀਟ ਨੇ। ਉਹਨਾਂ ਨੇ ਕਾਮਨਵੈਲਥ ਗੇਮਾਂ ਦੇ ਵਿੱਚ 400 ਮੀਟਰ ਰਿਲੇ ਦੌੜ ਵਿੱਚ ਗੋਲਡ ਮੈਡਲ ਜਿੱਤਿਆ ਹੋਇਆ। ਪਰ ਉਸ ਤੋਂ ਅੱਗੇ ਦੀ ਜੋ ਗੱਲ ਹੈ, ਉਹ ਬੜੀ ਖਾਸ ਹੈ ਕਿ ਉਹਨਾਂ ਨੂੰ ਬਾਦਲ ਸਰਕਾਰ ਮੌਕੇ ਨੌਕਰੀ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ DSP ਦੇ ਅਹੁਦੇ ਤੇ ਤਾਇਨਾਤ ਕੀਤਾ ਜਾਂਦਾ। ਪਰ ਕੈਪਟਨ ਸਰਕਾਰ ਮੌਕੇ ਜਾਂਚ ਇਹ ਪਾਇਆ ਜਾਂਦਾ ਹੈ ਕਿ ਜਿਹੜੀ BA ਦੀ ਡਿਗਰੀ ਕਰਕੇ ਉਹ ਨੌਕਰੀ ਜਿਹੜੀ DSP ਦੀ ਮਿਲੀ ਆ ਉਹਨਾਂ ਨੂੰ, ਅਸਲ ਦੇ ਵਿੱਚ ਉਹ ਡਿਗਰੀ ਅਵੈਧ ਹੈ, ਇਨਵੈਲਿਡ ਹੈ, ਜਾਅਲੀ ਵੀ ਕਹਿ ਸਕਦੇ ਹਾਂ, ਕਿਉਂਕਿ ਸਿੱਕਮ ਯੂਨੀਵਰਸਿਟੀ ਤੋਂ ਜਿਹੜੀ ਉਹ ਡਿਗਰੀ ਕੀਤੀ ਸੀ ਉਹਨਾਂ ਨੇ, ਜਦ ਉਹ ਜਾਂਚ ਲਈ ਗਈ, ਜਦ ਵੀ ਕਿਸੇ ਬੰਦੇ ਨੂੰ ਨੌਕਰੀ ਮਿਲਦੀ ਹੈ ਤਾਂ ਉਹ ਡਿਗਰੀ ਸੰਬੰਧਿਤ ਯੂਨੀਵਰਸਿਟੀ ਤੋਂ ਜਾਂਚ ਲਈ ਜਾਂਦੀ ਹੈ। ਜਾਂਚ ਲਈ ਗਈ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਇਹਨਾਂ ਨੇ ਸਾਡੇ ਤੋਂ ਕਦੇ BA ਕੀਤੀ ਨਹੀਂ ਤੇ ਉਹਨਾਂ ਦੀ ਡਿਗਰੀ ਅਵੈਧ ਪਾਈ ਗਈ, ਉਹਨਾਂ ਦੀ ਡਿਗਰੀ ਇਨਵੈਲਿਡ ਪਾਈ ਗਈ। ਤੇ ਹੁਣ ਸਵਾਲ ਇਹ ਹੈ ਕਿ ਉਸ ਮੌਕੇ ਕੈਪਟਨ ਸਰਕਾਰ ਨੇ ਉਹਨਾਂ ਨੂੰ DSP ਦੇ ਅਹੁਦੇ ਤੋਂ ਲਾਹੁਣ ਦੇ ਵੀ ਹੁਕਮ ਦੇ ਦਿੱਤੇ ਸਨ ਤੇ ਕਿਹਾ ਸੀ ਕਿ ਜੇਕਰ ਤੁਸੀਂ ਨੌਕਰੀ ਲੈਣੀ ਹੈ ਤਾਂ ਤੁਸੀਂ ਪਲੱਸ 2 ਹੋ, ਤਾਂ ਤੁਹਾਡੀ ਯੋਗਤਾ ਮੁਤਾਬਕ ਕਾਂਸਟੇਬਲ ਦੀ ਨੌਕਰੀ ਤੁਹਾਨੂੰ ਦੇ ਸਕਦੇ ਹਾਂ। ਪਰ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਉਹ ਬੀਬਾ ਜੀ ਅੱਜ ਤੱਕ ਨੌਕਰੀ ਕਰ ਰਹੇ ਨੇ, ਕੀ ਜਿਹੜੀ ਉਹ ਡਿਗਰੀ ਜਾਅਲੀ ਪਾਈ ਗਈ ਸੀ ਜਾਂ ਇਨਵੈਲਿਡ ਪਾਈ ਗਈ ਸੀ, ਉਹ ਬਾਅਦ ਦੇ ਵਿੱਚ ਸਹੀ ਪਾਈ ਗਈ ਹੈ ਜਾਂ ਕੋਈ ਉਹਨਾਂ ਨੇ ਦੁਬਾਰਾ ਡਿਗਰੀ ਕਰ ਲਈ ਹੈ, ਉਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਗਿਆ? ਇਹ ਤਾਂ ਜਿਹੜੀ ਹੈ ਜਾਣਕਾਰੀ ਦਾ ਜਵਾਬ ਬੀਬਾ ਜੀ ਦੇਣਗੇ। ਅਸੀਂ ਫੋਨ ਵੀ ਲਾਇਆ, DSP ਸਾਹਿਬਾਂ ਨੇ ਸਾਡਾ ਫੋਨ ਨਹੀਂ ਚੱਕਿਆ ਕਿ ਉਹਨਾਂ ਦੀ ਹੁਣ ਕੀ ਬਣ ਰਿਹਾ। ਤੇ ਫਿਰ ਜੇਕਰ ਕੈਪਟਨ ਸਰਕਾਰ ਮੌਕੇ ਉਹ ਡਿਗਰੀ ਜਾਅਲੀ ਪਾਈ ਗਈ ਸੀ ਜਾਂ ਡਿਗਰੀ ਇਨਵੈਲਿਡ ਪਾਈ ਗਈ ਸੀ, ਤਾਂ ਕੀ ਕੈਪਟਨ ਸਰਕਾਰ ਨੇ ਉਹਨਾਂ ਤੇ ਪਰਚਾ ਦਿੱਤਾ? ਜੋ 420 ਦੀ ਧਾਰਾ IPC 'ਚ ਹੁੰਦੀ ਸੀ, ਉਹਦਾ ਕੋਈ ਪਰਚਾ ਦਿੱਤਾ ਕਿ ਤੁਹਾਡੀ ਡਿਗਰੀ ਜਾਅਲੀ ਸੀ, ਤੁਸੀਂ ਜਾਅਲੀ ਡਿਗਰੀ ਜਾਂ ਇਨਵੈਲਿਡ ਡਿਗਰੀ ਦੇ ਬਿਹਾਫ ਤੇ ਨੌਕਰੀ ਲੱਗ ਗਏ ਸੀ? ਇਹ ਵੀ ਇੱਕ ਸਵਾਲ ਹੈ। ਤੇ ਜੇਕਰ ਉਹ ਡਿਗਰੀ ਇਨਵੈਲਿਡ ਸੀ ਤਾਂ ਉਸ ਤੋਂ ਬਾਅਦ ਇਹਨਾਂ ਨੇ ਡਿਗਰੀ ਕਰਨ ਦਾ ਸਮਾਂ ਕਿਵੇਂ ਦਿੱਤਾ, ਕਿਸ ਆਧਾਰ ਤੇ ਉਹ ਦੁਬਾਰਾ ਜਿਹੜੀ ਹੈ ਨੌਕਰੀ ਚਾਲੂ ਰੱਖੀ, ਜਾਂ ਉਹਨਾਂ ਨੂੰ ਨੌਕਰੀ ਤੋਂ ਲਾਇਆ ਹੀ ਨਹੀਂ ਗਿਆ, ਉਹਨਾਂ ਦੀ ਨੌਕਰੀ ਉਸ ਤਰੀਕੇ ਨਾਲ ਚੱਲਦੀ ਰਹੀ? ਇਹ ਵੀ ਇੱਕ ਸਵਾਲ ਹੈ। ਤੇ ਇੱਕ ਸਵਾਲ ਹੋਰ ਜਿਹੜਾ ਬੜਾ ਖੜਾ ਹੁੰਦਾ ਹੈ ਕਿ ਬੀਬਾ ਜੀ ਦਾ ਜਨਮ ਜਿਹੜਾ ਉਹ ਜਗਾਧਰੀ ਦਾ, ਹਰਿਆਣੇ ਦਾ। ਇੱਥੇ ਇਹ ਵੀ ਹੈ ਕਿ ਕੀ ਉਹਨਾਂ ਨੇ ਪੰਜਾਬ ਵੱਲੋਂ ਖੇਡੇ ਸੀ, ਕਿਉਂਕਿ ਨੈਸ਼ਨਲ ਗੇਮ ਜੇ ਕਾਮਨਵੈਲਥ ਤੇ ਜਾਣਾ, ਉਸ ਤੋਂ ਪਹਿਲਾਂ ਉਹਨਾਂ ਨੇ ਨੈਸ਼ਨਲ ਵੀ ਖੇਡੀ ਹੋਊਗੀ। ਐਥਲੀਟ ਉਹ ਬਾਕਮਾਲ ਨੇ, ਕੋਈ ਸ਼ੱਕ ਨਹੀਂ ਹੈ, ਜਿਹੜਾ ਨੇ ਕਾਮਨਵੈਲਥ ਗੇਮਾਂ 'ਚੋਂ ਗੋਲਡ ਮੈਡਲ ਜਿੱਤਿਆ, ਉਹ ਕੋਈ ਮਾੜੇ ਐਥਲੀਟ ਤਾਂ ਹੋ ਨਹੀਂ ਸਕਦੀ। ਪਰ ਕੀ ਜਦੋਂ ਨੈਸ਼ਨਲ ਲੈਵਲ ਤੇ ਰਿਪਰੈਜ਼ੈਂਟ ਕਰਨਾ ਸੀ, ਕੀ ਉਦੋਂ ਉਹਨਾਂ ਨੇ ਪੰਜਾਬ ਨੂੰ ਕੀਤਾ ਸੀ ਜਾਂ ਹਰਿਆਣੇ ਨੂੰ ਕੀਤਾ ਸੀ? ਇਹ ਵੀ ਸਵਾਲ ਹੈ। ਪਰ ਉਸ ਤੋਂ ਵੱਡਾ ਸਵਾਲ ਇਹ ਹੈ ਕਿ ਇਸ ਤਰ੍ਹਾਂ ਦਾ ਵਰਤਾਰਾ ਨੌਕਰੀ ਲੈਣ ਖਾਤਰ ਜਾਣਬੁੱਝ ਕੇ ਕੀਤੀ ਗਈ ਧੋਖਾਧੜੀ ਨਹੀਂ ਹੈ? ਉਸ ਤੋਂ ਅੱਗੇ ਵੀ ਇੱਕ ਸਵਾਲ ਹੈ, ਲਗਭਗ ਇਸ ਤਰ੍ਹਾਂ ਦਾ ਹੀ ਮਾਮਲਾ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਦਾ ਵੀ ਸਾਹਮਣੇ ਆਇਆ ਸੀ, ਕਿ ਇਸ ਬਾਬਤ ਦੋਸ਼ੀਆਂ ਵਿਰੁੱਧ ਕੋਈ ਅਪਰਾਧਿਕ ਮਾਮਲਾ ਦਰਜ ਕੀਤਾ ਗਿਆ? ਇਹ ਵੀ ਸਵਾਲ ਹੈ। ਉਸ ਤੋਂ ਬਾਅਦ ਜਿਵੇਂ ਉਹਨਾਂ ਦੇ ਸਿਰ ਨੂੰ ਉਹ ਆਪਣਾ DSP ਦਾ ਅਹੁਦਾ ਚੜ੍ਹਿਆ, ਉਹਨਾਂ ਨੇ ਭੈਣ ਦੀ ਗਾਲ ਕੱਢੀ ਹੈ, ਬੜੀ ਮੰਦਭਾਗੀ ਜਿਹੜੀ ਉੱਥੇ ਉਹ ਘਟਨਾ ਵਾਪਰੀ ਹੈ। ਬੇਸ਼ੱਕ ਉਹਨਾਂ ਨੇ ਕਿਹਾ ਕਿ ਉਹਨਾਂ ਨਾਲ ਵੀ ਜਿਸਮਾਨੀ ਛੇੜਛਾੜ ਉਸ ਦੌਰਾਨ ਹੋਈ ਹੈ, ਪਰ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਉਹਨਾਂ ਦੀ ਡਿਗਰੀ ਬਾਰੇ ਤਾਂ ਜਾਣਕਾਰੀ ਮਿਲੇ। ਪੰਜਾਬ ਦੇ ਵਿੱਚ ਡਿਗਰੀਆਂ ਦਾ, ਸਰਟੀਫਿਕੇਟਾਂ ਦਾ ਰੌਲਾ ਬੜਾ ਪਿਆ ਰਹਿੰਦਾ। ਪਿਛਲੇ ਦਿਨੀ ਤੁਸੀਂ ਸੁਣਿਆ ਹੀ ਹੋਣਾ ਕਿ ਇੱਕ ਮਸ਼ਹੂਰ ਗਾਇਕ ਤੇ ਗੀਤਕਾਰ ਦੇ ਪਿਤਾ ਦਾ ਰੌਲਾ ਵੀ ਬੜਾ ਚੱਲਿਆ ਜਾਅਲੀ ਜਾਤੀ ਸਰਟੀਫਿਕੇਟ ਦਾ। ਹੁਣ ਇਹ ਜਾਅਲੀ ਡਿਗਰੀ, ਇਨਵੈਲਿਡ ਡਿਗਰੀ, ਅਵੈਧ ਡਿਗਰੀ, ਇਹਦਾ ਮਾਮਲਾ ਵੀ ਹੁਣ ਸਾਹਮਣੇ ਆਇਆ ਕਿ ਜਿਹੜੇ ਬੀਬਾ ਜੀ ਉਸ ਦਿਨ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀ, ਬੜੇ ਦਬਕੇ ਮਾਰ ਰਹੇ ਸੀ, ਬੜਾ ਰੋਹਬ ਦਿਖਾ ਰਹੇ ਸੀ, ਉਹਨਾਂ ਦੀ 2000 ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਮੌਕੇ ਡਿਗਰੀ ਹੀ ਅਵੈਧ ਪਾਈ ਗਈ ਸੀ। ਬਾਦਲ ਸਾਹਿਬ ਨੇ ਭਰਤੀ ਕੀਤਾ, ਕੈਪਟਨ ਸਾਹਿਬ ਨੇ ਜਾਂਚ ਕਰਕੇ ਉਹਨਾਂ ਨੂੰ ਅਹੁਦੇ ਤੋਂ ਲਾਹੁਣ ਦੇ ਹੁਕਮ ਦੇ ਦਿੱਤੇ ਸਨ। ਫਿਰ ਅਹੁਦੇ ਤੇ ਬਰਕਰਾਰ ਕਿਵੇਂ ਨੇ, ਕਿਸ ਤਰੀਕੇ ਨਾਲ ਡਿਗਰੀ ਸਹੀ ਹੋਈ, ਇਹਦਾ ਜਵਾਬ ਕਿਰਪਾ ਕਰਕੇ ਬੀਬਾ ਜੀ ਜ਼ਰੂਰ ਦੇਣ ਤਾਂ ਕਿ ਸਾਡੇ ਦਰਸ਼ਕਾਂ ਨੂੰ ਤੇ ਲੋਕਾਂ ਨੂੰ ਪਤਾ ਲੱਗ ਸਕੇ। ਇਹ ਅਸੀਂ ਜਿਹੜੀਆਂ ਗੱਲ ਕਰ ਰਹੇ ਹਾਂ, ਕੋਈ ਆਪਣੇ ਪੱਲੋਂ ਨਹੀਂ ਕਰ ਰਹੇ, ਅਸੀਂ ਪੂਰੀ ਖੋਜ ਕੀਤੀ ਹੈ। ਉਸ ਸਮੇਂ ਦੇ ਅਖਬਾਰ ਚੱਕੇ ਹੈ ਤਾਂ ਉਸ ਸਮੇਂ ਦੇ ਅਖਬਾਰ, ਭਾਰਤ ਦੇ ਮਸ਼ਹੂਰ ਅਖਬਾਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਇਹ ਖਬਰਾਂ ਨੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਖਬਰ ਠੀਕ ਲੱਗੇਗੀ ਤੇ ਬੀਬਾ ਜੀ ਵੀ ਅਸੀਂ ਸਵਾਲ ਦੇ ਰੂਪ 'ਚ ਹੀ ਪੁੱਛ ਰਹੇ ਹਾਂ, ਇਹਨਾਂ ਗੱਲਾਂ ਦਾ ਜਵਾਬ ਜ਼ਰੂਰ ਦੇਣਗੇ ਤੇ ਆਪਣੀ ਡਿਗਰੀ ਜਿਹੜੀ ਹੈ ਉਹ, ਕਿਉਂਕਿ ਡਿਗਰੀਆਂ ਦਾ ਰੌਲਾ ਤਾਂ ਪ੍ਰਧਾਨ ਮੰਤਰੀ ਦਾ ਪੈ ਜਾਂਦਾ ਇੱਥੇ ਬੜਾ, ਉਹਦੇ ਤੇ ਵੀ ਰੋਕ ਲੱਗ ਜਾਂਦੀ ਹੈ ਕਿ ਹਾਈ ਕੋਰਟ ਕਹਿੰਦੇ ਕਿ ਡਿਗਰੀ ਬਾਰੇ ਹੁਣ ਤੁਸੀਂ ਨਹੀਂ ਪੁੱਛਣਾ। ਡਿਗਰੀ ਡਿਗਰੀ ਦਾ ਰੌਲਾ ਦੇਸ਼ ਵਿੱਚ ਬੜਾ ਹੈ, ਬੀਬਾ ਜੀ ਦੀ ਡਿਗਰੀ ਦਾ ਰੌਲਾ ਵੀ ਹੁਣ ਤੁਹਾਡੇ ਵਿੱਚ ਆ ਚੁੱਕਿਆ। ਪਿਛਲੇ ਦਿਨੀ ਚਰਚਾ ਵਿੱਚ ਆਏ ਨਾਭਾ ਦੇ DSP madam Mandeep Kaur, ਉਹਨਾਂ ਬਾਰੇ ਇੱਕ ਖਾਸ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਉਹ ਖਾਸ ਗੱਲ ਸਵਾਲ ਦੇ ਰੂਪ 'ਚ ਹੀ ਹੋਵੇਗੀ। ਮੈਡਮ ਮਨਦੀਪ ਕੌਰ ਬਾਰੇ ਜੋ ਜਾਣਕਾਰੀ ਸਾਡੇ ਹੱਥ 'ਚ ਲੱਗੀ ਹੈ, ਉਸਨੇ ਕਈ ਸਵਾਲ ਖੜੇ ਕਰ ਦਿੱਤੇ ਆ ਉਹਨਾਂ ਦੀ ਯੋਗਤਾ ਉੱਪਰ। ਜਾਣਕਾਰੀ ਲਈ ਦੱਸ ਦਈਏ ਕਿ ਜੋ ਮੈਡਮ ਮਨਦੀਪ ਕੌਰ ਨੇ, DSP Nabha ਨੇ, ਉਹ ਐਥਲੀਟ ਨੇ। ਉਹਨਾਂ ਨੇ ਕਾਮਨਵੈਲਥ ਗੇਮਾਂ ਦੇ ਵਿੱਚ 400 ਮੀਟਰ ਰਿਲੇ ਦੌੜ ਵਿੱਚ ਗੋਲਡ ਮੈਡਲ ਜਿੱਤਿਆ ਹੋਇਆ। ਪਰ ਉਸ ਤੋਂ ਅੱਗੇ ਦੀ ਜੋ ਗੱਲ ਹੈ ਉਹ ਬੜੀ ਖਾਸ ਹੈ ਕਿ ਉਹਨਾਂ ਨੂੰ ਬਾਦਲ ਸਰਕਾਰ ਮੌਕੇ ਨੌਕਰੀ ਦਿੱਤੀ ਜਾਂਦੀ ਤੇ ਉਹਨਾਂ ਨੂੰ DSP ਦੇ ਅਹੁਦੇ ਤੇ ਤਾਇਨਾਤ ਕੀਤਾ ਜਾਂਦਾ। ਪਰ ਕੈਪਟਨ ਸਰਕਾਰ ਮੌਕੇ ਜਾਂਚ ਇਹ ਪਾਇਆ ਜਾਂਦਾ ਹੈ ਕਿ ਜਿਹੜੀ BA ਦੀ ਡਿਗਰੀ ਕਰਕੇ ਉਹ ਨੌਕਰੀ ਜਿਹੜੀ DSP ਦੀ ਮਿਲੀ ਆ ਉਹਨਾਂ ਨੂੰ, ਅਸਲ ਦੇ ਵਿੱਚ ਉਹ ਡਿਗਰੀ ਅਵੈਧ ਹੈ, ਇਨਵੈਲਿਡ ਹੈ, ਜਾਅਲੀ ਵੀ ਕਹਿ ਸਕਦੇ ਹਾਂ।
ਕਿਉਂਕਿ ਸਿੱਕਮ ਯੂਨੀਵਰਸਿਟੀ ਤੋਂ ਜਿਹੜੀ ਉਹ ਡਿਗਰੀ ਕੀਤੀ ਸੀ ਉਹਨਾਂ ਨੇ, ਜਦ ਉਹ ਜਾਂਚ ਲਈ ਗਈ, ਜਦ ਵੀ ਕਿਸੇ ਬੰਦੇ ਨੂੰ ਨੌਕਰੀ ਮਿਲਦੀ ਹੈ ਤਾਂ ਉਹ ਡਿਗਰੀ ਸੰਬੰਧਿਤ ਯੂਨੀਵਰਸਿਟੀ ਤੋਂ ਜਾਂਚ ਲਈ ਜਾਂਦੀ ਹੈ। ਜਾਂਚ ਲਈ ਗਈ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਇਹਨਾਂ ਨੇ ਸਾਡੇ ਤੋਂ ਕਦੇ BA ਕੀਤੀ ਨਹੀਂ ਤੇ ਉਹਨਾਂ ਦੀ ਡਿਗਰੀ ਅਵੈਧ ਪਾਈ ਗਈ, ਉਹਨਾਂ ਦੀ ਡਿਗਰੀ ਇਨਵੈਲਿਡ ਪਾਈ ਗਈ। ਤੇ ਹੁਣ ਸਵਾਲ ਇਹ ਹੈ ਕਿ ਉਸ ਮੌਕੇ ਕੈਪਟਨ ਸਰਕਾਰ ਨੇ ਉਹਨਾਂ ਨੂੰ DSP ਦੇ ਅਹੁਦੇ ਤੋਂ ਲਾਹੁਣ ਦੇ ਵੀ ਹੁਕਮ ਦੇ ਦਿੱਤੇ ਸਨ ਤੇ ਕਿਹਾ ਸੀ ਕਿ ਜੇਕਰ ਤੁਸੀਂ ਨੌਕਰੀ ਲੈਣੀ ਹੈ ਤਾਂ ਤੁਸੀਂ +2 ਹੋ ਤਾਂ ਤੁਹਾਡੀ ਯੋਗਤਾ ਮੁਤਾਬਕ ਕਾਂਸਟੇਬਲ ਦੀ ਨੌਕਰੀ ਤੁਹਾਨੂੰ ਦੇ ਸਕਦੇ ਹਾਂ। ਪਰ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਉਹ ਬੀਬਾ ਜੀ ਅੱਜ ਤੱਕ ਨੌਕਰੀ ਕਰ ਰਹੇ ਨੇ, ਕੀ ਜਿਹੜੀ ਉਹ ਡਿਗਰੀ ਜਾਅਲੀ ਪਾਈ ਗਈ ਸੀ ਜਾਂ ਇਨਵੈਲਿਡ ਪਾਈ ਗਈ ਸੀ ਉਹ ਬਾਅਦ ਦੇ ਵਿੱਚ ਸਹੀ ਪਾਈ ਗਈ ਹੈ, ਜਾਂ ਕੋਈ ਉਹਨਾਂ ਨੇ ਦੁਬਾਰਾ ਡਿਗਰੀ ਕਰ ਲਈ ਹੈ, ਉਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਗਿਆ? ਇਹ ਤਾਂ ਜਿਹੜੀ ਹੈ ਜਾਣਕਾਰੀ ਦਾ ਜਵਾਬ ਬੀਬਾ ਜੀ ਦੇਣਗੇ। ਅਸੀਂ ਫੋਨ ਵੀ ਲਾਇਆ, DSP ਸਾਹਿਬਾਂ ਨੇ ਸਾਡਾ ਫੋਨ ਨਹੀਂ ਚੱਕਿਆ ਕਿ ਉਹਨਾਂ ਦੀ ਹੁਣ ਕੀ ਬਣ ਰਿਹਾ। ਤੇ ਫਿਰ ਜੇਕਰ ਕੈਪਟਨ ਸਰਕਾਰ ਮੌਕੇ ਉਹ ਡਿਗਰੀ ਜਾਅਲੀ ਪਾਈ ਗਈ ਸੀ ਜਾਂ ਡਿਗਰੀ ਇਨਵੈਲਿਡ ਪਾਈ ਗਈ ਸੀ, ਤਾਂ ਕੀ ਕੈਪਟਨ ਸਰਕਾਰ ਨੇ ਉਹਨਾਂ ਤੇ ਪਰਚਾ ਦਿੱਤਾ? ਜੋ 420 ਦੀ ਧਾਰਾ IPC 'ਚ ਹੁੰਦੀ ਸੀ, ਉਹਦਾ ਕੋਈ ਪਰਚਾ ਦਿੱਤਾ ਕਿ ਤੁਹਾਡੀ ਡਿਗਰੀ ਜਾਅਲੀ ਸੀ, ਤੁਸੀਂ ਜਾਅਲੀ ਡਿਗਰੀ ਜਾਂ ਇਨਵੈਲਿਡ ਡਿਗਰੀ ਦੇ ਬਿਹਾਫ ਤੇ ਨੌਕਰੀ ਲੱਗ ਗਏ ਸੀ? ਇਹ ਵੀ ਇੱਕ ਸਵਾਲ ਹੈ। ਤੇ ਜੇਕਰ ਉਹ ਡਿਗਰੀ ਇਨਵੈਲਿਡ ਸੀ ਤਾਂ ਉਸ ਤੋਂ ਬਾਅਦ ਇਹਨਾਂ ਨੇ ਡਿਗਰੀ ਕਰਨ ਦਾ ਸਮਾਂ ਕਿਵੇਂ ਦਿੱਤਾ, ਕਿਸ ਆਧਾਰ ਤੇ ਉਹ ਦੁਬਾਰਾ ਜਿਹੜੀ ਹੈ ਨੌਕਰੀ ਚਾਲੂ ਰੱਖੀ, ਜਾਂ ਉਹਨਾਂ ਨੂੰ ਨੌਕਰੀ ਤੋਂ ਲਾਇਆ ਹੀ ਨਹੀਂ ਗਿਆ, ਉਹਨਾਂ ਦੀ ਨੌਕਰੀ ਉਸ ਤਰੀਕੇ ਨਾਲ ਚੱਲਦੀ ਰਹੀ? ਇਹ ਵੀ ਇੱਕ ਸਵਾਲ ਹੈ। ਤੇ ਇੱਕ ਸਵਾਲ ਹੋਰ ਜਿਹੜਾ ਬੜਾ ਖੜਾ ਹੁੰਦਾ ਹੈ ਕਿ ਬੀਬਾ ਜੀ ਦਾ ਜਨਮ ਜਿਹੜਾ ਉਹ ਜਗਾਧਰੀ ਦਾ, ਹਰਿਆਣੇ ਦਾ। ਇੱਥੇ ਇਹ ਵੀ ਹੈ ਕਿ ਕੀ ਉਹਨਾਂ ਨੇ ਪੰਜਾਬ ਵੱਲੋਂ ਖੇਡੇ ਸੀ, ਕਿਉਂਕਿ ਨੈਸ਼ਨਲ ਗੇਮ ਜੇ ਕਾਮਨਵੈਲਥ ਤੇ ਜਾਣਾ ਉਸ ਤੋਂ ਪਹਿਲਾਂ ਉਹਨਾਂ ਨੇ ਨੈਸ਼ਨਲ ਵੀ ਖੇਡੀ ਹੋਊਗੀ। ਐਥਲੀਟ ਉਹ ਬਾਕਮਾਲ ਨੇ, ਕੋਈ ਸ਼ੱਕ ਨਹੀਂ ਹੈ, ਜਿਹਨਾਂ ਨੇ ਕਾਮਨਵੈਲਥ ਗੇਮਾਂ 'ਚੋਂ ਗੋਲਡ ਮੈਡਲ ਜਿੱਤਿਆ, ਉਹ ਕੋਈ ਮਾੜੇ ਐਥਲੀਟ ਤਾਂ ਹੋ ਨਹੀਂ ਸਕਦੀ। ਪਰ ਕੀ ਜਦੋਂ ਨੈਸ਼ਨਲ ਲੈਵਲ ਤੇ ਰਿਪਰੈਜ਼ੈਂਟ ਕਰਨਾ ਸੀ, ਕੀ ਉਦੋਂ ਉਹਨਾਂ ਨੇ ਪੰਜਾਬ ਨੂੰ ਕੀਤਾ ਸੀ ਜਾਂ ਹਰਿਆਣੇ ਨੂੰ ਕੀਤਾ ਸੀ? ਇਹ ਵੀ ਸਵਾਲ ਹੈ। ਪਰ ਉਸ ਤੋਂ ਵੱਡਾ ਸਵਾਲ ਇਹ ਹੈ ਕਿ ਇਸ ਤਰ੍ਹਾਂ ਦਾ ਵਰਤਾਰਾ ਨੌਕਰੀ ਲੈਣ ਖਾਤਰ ਜਾਣਬੁੱਝ ਕੇ ਕੀਤੀ ਗਈ ਧੋਖਾਧੜੀ ਨਹੀਂ ਹੈ? ਉਸ ਤੋਂ ਅੱਗੇ ਵੀ ਇੱਕ ਸਵਾਲ ਹੈ। ਲਗਭਗ ਇਸ ਤਰ੍ਹਾਂ ਦਾ ਹੀ ਮਾਮਲਾ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਦਾ ਵੀ ਸਾਹਮਣੇ ਆਇਆ ਸੀ, ਕਿ ਇਸ ਬਾਬਤ ਦੋਸ਼ੀਆਂ ਵਿਰੁੱਧ ਕੋਈ ਅਪਰਾਧਿਕ ਮਾਮਲਾ ਦਰਜ ਕੀਤਾ ਗਿਆ? ਇਹ ਵੀ ਸਵਾਲ ਹੈ। ਉਸ ਤੋਂ ਬਾਅਦ ਜਿਵੇਂ ਉਹਨਾਂ ਦੇ ਸਿਰ ਨੂੰ ਉਹ ਆਪਣਾ DSP ਦਾ ਅਹੁਦਾ ਚੜ੍ਹਿਆ, ਉਹਨਾਂ ਨੇ ਭੈਣ ਦੀ ਗਾਲ ਕੱਢੀ ਹੈ, ਬੜੀ ਮੰਦਭਾਗੀ ਜਿਹੜੀ ਉੱਥੇ ਉਹ ਘਟਨਾ ਵਾਪਰੀ ਹੈ। ਬੇਸ਼ੱਕ ਉਹਨਾਂ ਨੇ ਕਿਹਾ ਕਿ ਉਹਨਾਂ ਨਾਲ ਵੀ ਜਿਸਮਾਨੀ ਛੇੜਛਾੜ ਉਸ ਦੌਰਾਨ ਹੋਈ ਹੈ, ਪਰ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਉਹਨਾਂ ਦੀ ਡਿਗਰੀ ਬਾਰੇ ਤਾਂ ਜਾਣਕਾਰੀ ਮਿਲੇ। ਪੰਜਾਬ ਦੇ ਵਿੱਚ ਡਿਗਰੀਆਂ ਦਾ, ਸਰਟੀਫਿਕੇਟਾਂ ਦਾ ਰੌਲਾ ਬੜਾ ਪਿਆ ਰਹਿੰਦਾ। ਪਿਛਲੇ ਦਿਨੀ ਤੁਸੀਂ ਸੁਣਿਆ ਹੀ ਹੋਣਾ ਕਿ ਇੱਕ ਮਸ਼ਹੂਰ ਗਾਇਕ ਤੇ ਗੀਤਕਾਰ ਦੇ ਪਿਤਾ ਦਾ ਰੌਲਾ ਵੀ ਬੜਾ ਚੱਲਿਆ ਜਾਅਲੀ ਜਾਤੀ ਸਰਟੀਫਿਕੇਟ ਦਾ। ਹੁਣ ਇਹ ਜਾਅਲੀ ਡਿਗਰੀ, ਇਨਵੈਲਿਡ ਡਿਗਰੀ, ਅਵੈਧ ਡਿਗਰੀ, ਇਹਦਾ ਮਾਮਲਾ ਵੀ ਹੁਣ ਸਾਹਮਣੇ ਆਇਆ ਕਿ ਜਿਹੜੇ ਬੀਬਾ ਜੀ ਉਸ ਦਿਨ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀ, ਬੜੇ ਦਬਕੇ ਮਾਰ ਰਹੇ ਸੀ, ਬੜਾ ਰੋਹਬ ਦਿਖਾ ਰਹੇ ਸੀ, ਉਹਨਾਂ ਦੀ 2000 ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਮੌਕੇ ਡਿਗਰੀ ਹੀ ਅਵੈਧ ਪਾਈ ਗਈ ਸੀ।
ਬਾਦਲ ਸਾਹਿਬ ਨੇ ਭਰਤੀ ਕੀਤਾ, ਕੈਪਟਨ ਸਾਹਿਬ ਨੇ ਜਾਂਚ ਕਰਕੇ ਉਹਨਾਂ ਨੂੰ ਅਹੁਦੇ ਤੋਂ ਲਾਹੁਣ ਦੇ ਹੁਕਮ ਦੇ ਦਿੱਤੇ ਸਨ। ਫਿਰ ਅਹੁਦੇ ਤੇ ਬਰਕਰਾਰ ਕਿਵੇਂ ਨੇ, ਕਿਸ ਤਰੀਕੇ ਨਾਲ ਡਿਗਰੀ ਸਹੀ ਹੋਈ, ਇਹਦਾ ਜਵਾਬ ਕਿਰਪਾ ਕਰਕੇ ਬੀਬਾ ਜੀ ਜ਼ਰੂਰ ਦੇਣ ਤਾਂ ਕਿ ਸਾਡੇ ਦਰਸ਼ਕਾਂ ਨੂੰ ਤੇ ਲੋਕਾਂ ਨੂੰ ਪਤਾ ਲੱਗ ਸਕੇ। ਇਹ ਅਸੀਂ ਜਿਹੜੀਆਂ ਗੱਲ ਕਰ ਰਹੇ ਹਾਂ, ਕੋਈ ਆਪਣੇ ਪੱਲੋਂ ਨਹੀਂ ਕਰ ਰਹੇ, ਅਸੀਂ ਪੂਰੀ ਖੋਜ ਕੀਤੀ ਹੈ। ਉਸ ਸਮੇਂ ਦੇ ਅਖਬਾਰ ਚੱਕੇ ਹੈ ਤਾਂ ਉਸ ਸਮੇਂ ਦੇ ਅਖਬਾਰ, ਭਾਰਤ ਦੇ ਮਸ਼ਹੂਰ ਅਖਬਾਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਇਹ ਖਬਰਾਂ ਨੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਖਬਰ ਠੀਕ ਲੱਗੇਗੀ ਤੇ ਬੀਬਾ ਜੀ ਵੀ ਅਸੀਂ ਸਵਾਲ ਦੇ ਰੂਪ 'ਚ ਹੀ ਪੁੱਛ ਰਹੇ ਹਾਂ, ਇਹਨਾਂ ਗੱਲਾਂ ਦਾ ਜਵਾਬ ਜ਼ਰੂਰ ਦੇਣਗੇ ਤੇ ਆਪਣੀ ਡਿਗਰੀ ਜਿਹੜੀ ਹੈ ਉਹ, ਕਿਉਂਕਿ ਡਿਗਰੀਆਂ ਦਾ ਰੌਲਾ ਤਾਂ ਪ੍ਰਧਾਨ ਮੰਤਰੀ ਦਾ ਪੈ ਜਾਂਦਾ ਇੱਥੇ ਬੜਾ, ਉਹਦੇ ਤੇ ਵੀ ਰੋਕ ਲੱਗ ਜਾਂਦੀ ਹੈ ਕਿ ਹਾਈ ਕੋਰਟ ਕਹਿੰਦੇ ਕਿ ਡਿਗਰੀ ਬਾਰੇ ਹੁਣ ਤੁਸੀਂ ਨਹੀਂ ਪੁੱਛਣਾ। ਡਿਗਰੀ ਡਿਗਰੀ ਦਾ ਰੌਲਾ ਦੇਸ਼ ਵਿੱਚ ਬੜਾ ਹੈ, ਬੀਬਾ ਜੀ ਦੀ ਡਿਗਰੀ ਦਾ ਰੌਲਾ ਵੀ ਹੁਣ ਤੁਹਾਡੇ ਵਿੱਚ ਆ ਚੁੱਕਿਆ।